ਕਾਂਗਰਸ ਦੇ ਸੀਨੀਅਰ ਲੀਡਰ ਜਗਮੀਤ ਬਰਾੜ ਨੇ ਇੱਕ ਸਟੇਟਮੈਂਟ ਦਿੱਤੀ, ਉਸ ਤੋਂ ਬਾਅਦ ਪੰਜਾਬ ਕਾਂਗਰਸ ਦੇ ਲੀਡਰਾਂ ਵੱਲੋਂ ਉਹਨਾਂ ਦੀ ਆਲੋਚਨਾ ਹੋਈ। ਪੰਜਾਬ ਕਾਂਗਰਸ ਦੇ ਪ੍ਰਧਾਨ ਪ੍ਰਤਾਪ ਸਿੰਘ ਬਾਜਵਾ ਨੇ ਉਹਨਾਂ ਨੂੰ ਅੱਜ ਬੁਲਾਇਆ ਸੀ, ਉਹ ਜਾ ਰਹੇ ਨੇ ਜਾਂ ਨਹੀਂ ਜਾ ਰਹੇ, ਇਸ ਬਾਰੇ ਅਸੀਂ ਗੱਲਬਾਤ ਕਰਦੇ ਹਾਂ। ਜਗਮੀਤ ਬਰਾੜ ਸਾਡੇ ਨਾਲ ਨੇ। ਬਰਾੜ ਸਾਹਿਬ, ਅੱਜ ਤੁਹਾਨੂੰ ਪ੍ਰਤਾਪ ਬਾਜਵਾ ਨੇ ਬੁਲਾਇਆ ਸੀਗਾ ਕਿ ਜੋ ਤੁਹਾਡੀ ਸਟੇਟਮੈਂਟ ਦਿੱਤੀ ਹੈ ਉਹਦੇ ਤੇ ਆ ਕੇ ਜਵਾਬ ਦਿਓ।
ਮੈਂ ਪ੍ਰਤਾਪ ਸਿੰਘ ਬਾਜਵਾ ਜੀ ਨੂੰ, ਸਾਡੇ ਸੂਬੇ ਦੇ ਪ੍ਰਧਾਨ ਨੇ, ਉਹਨਾਂ ਨੂੰ ਸ਼੍ਰੀਮਤੀ ਸੋਨੀਆ ਗਾਂਧੀ ਨੇ ਬਣਾਇਆ, ਮੈਂ ਉਹਨਾਂ ਨੂੰ ਪ੍ਰਧਾਨ ਮੰਨਦਾ, ਪਰ ਉਹਨਾਂ ਨੂੰ ਮੈਂ ਸਮਝਾ ਦਿੱਤਾ ਹੈ ਕਿ ਉਹਨਾਂ ਨੇ ਟੈਕਨੀਕਲ ਐਰਰ ਕੀਤੀ ਹੈ। ਮੈਨੂੰ ਕੇਵਲ ਤੇ ਕੇਵਲ ਡਾਕਟਰ ਸ਼ਕੀਲ ਅਹਿਮਦ ਸਾਹਿਬ, ਜਿਹੜੇ ਜਨਰਲ ਸੈਕਟਰੀ ਨੇ ਆਲ ਇੰਡੀਆ ਕਾਂਗਰਸ ਕਮੇਟੀ ਦੇ, ਉਹੀ ਨੋਟਿਸ ਦੇ ਸਕਦੇ ਨੇ। ਉਹਨਾਂ ਨੂੰ ਮੈਂ ਜਵਾਬ ਭੇਜ ਰਿਹਾ ਅੱਜ, ਔਰ ਨਾਲ ਕਾਪੀ ਜਿਹੜੀ ਹੈ ਉਸ ਜਵਾਬ ਦੀ, ਉਹ ਪ੍ਰਤਾਪ ਸਿੰਘ ਬਾਜਵਾ ਜੀ ਨੂੰ ਮੈਂ ਭੇਜ ਰਿਹਾ।
ਪਰ ਸ਼ਕੀਲ ਅਹਿਮਦ ਨੇ, ਬਰਾੜ ਸਾਹਿਬ, ਸ਼ਕੀਲ ਅਹਿਮਦ ਨੇ ਕਿਹਾ ਕਿ ਅਧਿਕਾਰ ਉਹਨਾਂ ਨੇ ਦਿੱਤਾ, ਪ੍ਰਤਾਪ ਬਾਜਵਾ ਨੂੰ ਉਹਨਾਂ ਨੇ ਅਧਿਕਾਰ ਦਿੱਤਾ ਹੈ।
ਕਿਉਂਕਿ ਨਹੀਂ, ਮੈਂ ਡਾਕਟਰ ਸਾਹਿਬ ਨੂੰ ਵੀ ਸਮਝਾਇਆ, ਕਿਉਂਕਿ ਮੈਨੂੰ ਸੰਗਠਨ ਦਾ ਪਿਛਲੇ 35 ਸਾਲ ਦਾ ਤਜਰਬਾ ਹੈ। ਇੱਕ ਆਲ ਇੰਡੀਆ ਕਾਂਗਰਸ ਕਮੇਟੀ ਦੀ ਡਿਸਪਲਿਨਰੀ ਕਮੇਟੀ ਹੈ ਜਿਹਦੇ 4 ਮੈਂਬਰਸ ਨੇ। ਮੇਰਾ ਜਿਹੜਾ ਕੇਸ ਹੈ, ਕੇਵਲ ਤੇ ਕੇਵਲ disciplinary committee after general secretary's recommendation consider ਕਰ ਸਕਦੀ ਹੈ, taking into confidence the honourable Congress president. Pratap ji ਨੂੰ ਮੈਂ ਕਿਹਾ, ਜਿਹੜਾ ਤੁਸੀਂ ਮੈਨੂੰ ਪੱਤਰ 'ਚ ਲਿਖਿਆ ਕਿ on behalf of Shakeel Ahmad the undersigned is Pratap Singh Bajwa, undersigned should be Doctor Shakeel Ahmad. ਔਰ ਮੈਨੂੰ ਲੱਗਦਾ ਪ੍ਰਤਾਪ ਸਿੰਘ ਬਾਜਵਾ ਹੋਰਾਂ ਦੇ ਕਿਤੇ ਨਾ ਕਿਤੇ ਇਹ ਗੱਲ ਉਹਨਾਂ ਦੇ ਦਿਮਾਗ 'ਚ ਆ ਗਈ ਹੈ। ਉਹ ਜ਼ਿਮਨੀ ਚੋਣ ਦੇ ਵਿੱਚ ਬਿਜ਼ੀ ਨੇ। ਮੈਂ ਉਹਨਾਂ ਨੂੰ ਕਿਹਾ, ਤੁਸੀਂ ਪਾਰਟੀ ਦੀ ਜ਼ਿਮਨੀ ਚੋਣ ਵਿੱਚ ਪਾਰਟੀ ਲਈ ਜ਼ੋਰ ਲਾਓ। ਇਹ ਜਵਾਬ ਮੈਂ ਡਾਕਟਰ ਸ਼ਕੀਲ ਅਹਿਮਦ ਨੂੰ ਭੇਜ ਦਿਆਂਗਾ।
ਪਰ ਇਹ ਨਹੀਂ ਲੱਗਦਾ ਤੁਹਾਨੂੰ ਪ੍ਰਤਾਪ ਬਾਜਵਾ ਤੇ ਜਿਹੜੇ ਕੈਪਟਨ ਅਮਰਿੰਦਰ ਸਿੰਘ ਨੇ, ਉਹਨਾਂ ਨਾਲ ਤੁਹਾਡੇ ਰਿਸ਼ਤੇ ਹਮੇਸ਼ਾ ਨਾਸਾਜ਼ ਰਹੇ ਨੇ।
ਔਰ ਉਹਦੀ ਨਕਲ
ਬੜੇ ਤਿੱਖੇ ਹਮਲੇ, ਜਦੋਂ ਉਹ ਸਟੇਟਮੈਂਟ ਦਿੱਤੀ ਤੁਸੀਂ, ਬੜੇ ਤਿੱਖੇ ਹਮਲੇ ਤੁਹਾਡੇ ਤੇ ਕੀਤੇ ਉਹਨਾਂ ਨੇ।
ਨਹੀਂ, ਮੈਨੂੰ ਉਹਨਾਂ ਤੇ ਕੋਈ ਨਾਰਾਜ਼ਗੀ ਨਹੀਂ। ਹਾਂ, ਮੈਨੂੰ ਅਮਰਿੰਦਰ ਸਿੰਘ ਜੀ ਹੋਰਾਂ ਨੇ, ਕਿਉਂਕਿ ਮੇਰਾ ਖਿਆਲ ਹੈ ਮੈਂ ਪਹਿਲਾ ਵਿਅਕਤੀ ਹਾਂ ਜਿਹੜਾ ਉਹਨਾਂ ਦੀਆਂ ਤਿੰਨੇ ਚਾਰੇ ਕਿਤਾਬਾਂ ਪੜ੍ਹੀਆਂ। ਮੈਂ ਉਹਨਾਂ ਦੇ ਵਿਜ਼ਡਮ ਨੂੰ ਬਹੁਤ ਆਨਰ ਕਰਦਾ, ਰਿਸਪੈਕਟ ਕਰਦਾ। ਉਹਨਾਂ ਨੇ ਪਰ ਮੇਰਾ ਬਿਆਨ ਹੀ ਨਹੀਂ ਪੜ੍ਹਿਆ। ਮੇਰਾ ਬਿਆਨ ਲਿਖਤੀ ਹੈ, ਮੇਰਾ ਬਿਆਨ ਆਰਗੇਨਾਈਜੇਸ਼ਨ ਦੀ ਸਿਹਤ ਦੇ ਪੱਖੋਂ ਹੈ, ਮੇਰਾ ਬਿਆਨ ਕਾਂਗਰਸ ਨੂੰ ਤਕੜਿਆਂ ਕਰਨ ਦੀ ਹੈ, ਮੇਰਾ ਬਿਆਨ ਇੰਟਰੈਕਸ਼ਨ ਵਧਾਉਣਾ।
ਕਿਉਂ ਨਿਸ਼ਾਨੇ ਤੇ ਤੁਹਾਨੂੰ ਸਭ ਨੇ ਨਿਸ਼ਾਨੇ ਤੇ ਲਿਆ ਕਾਂਗਰਸ।
ਉਹ ਮੇਰੇ ਖਿਆਲ ਉਹਨਾਂ ਨੇ ਬੜਾ ਪਿਆਰਾ ਜਿਹਾ ਮਿੱਠਾ ਜਿਹਾ ਬਿਆਨ ਜਿਹੜਾ ਅਮਰਿੰਦਰ ਸਿੰਘ ਜੀ ਨੇ ਦਿੱਤਾ ਹੈ। ਔਰ ਮੇਰਾ ਖਿਆਲ ਹੈ ਜਦੋਂ ਸਾਡੀ ਮੁਲਾਕਾਤ ਹੋਏਗੀ ਆਹਮੋ ਸਾਹਮਣੇ ਤਾਂ ਉਹ ਸਮਝ ਜਾਣਗੇ ਔਰ ਮੁਸਕਰਾ ਕੇ ਮੈਨੂੰ ਕਹਿਣਗੇ, ਜਗਮੀਤ ਜੀ, ਤੁਸੀਂ ਗੱਲਾਂ ਠੀਕ ਕਹੀਆਂ। ਔਰ ਨਾਲ ਦੀ ਨਾਲ ਪ੍ਰਤਾਪ ਸਿੰਘ ਬਾਜਵਾ ਹੋਰਾਂ ਨੂੰ ਵੀ ਉਹਨਾਂ ਨੇ ਅੱਜ ਅਜੀਤ ਚ ਬਿਆਨ ਦਿੱਤਾ, ਪੜ੍ਹ ਲਓ, ਕਿ ਜਗਮੀਤ ਸਿੰਘ ਬਰਾੜ ਹੋਰੀ ਰਹਿਣਗੇ ਤਾਂ ਕਾਂਗਰਸ 'ਚ ਹੀ, ਪਰ ਪਤਾ ਨਹੀਂ ਉਹਨਾਂ ਨੇ ਇਹ ਬਿਆਨ ਉਹਨਾਂ ਦਾ ਤੋੜ ਮਰੋੜ ਕੇ ਕੁਝ ਹਿੱਸਾ ਪੇਸ਼ ਕੀਤਾ ਗਿਆ। ਪ੍ਰਤਾਪ ਬਾਜਵਾ ਜੀ ਨੇ ਅੱਜ ਖੁਦ ਮੰਨਿਆ।
ਕੁਛ ਲੱਗਦਾ
ਤਾਂ ਮੇਰਾ ਇਹਨਾਂ ਨਾਲ ਕੋਈ ਮਤਭੇਦ ਨਹੀਂ। ਉਹਨਾਂ ਦਾ ਮੁੱਖ ਮੰਤਰੀ ਦੇ ਅਹੁਦੇ ਦਾ ਕੰਪੀਟੀਸ਼ਨ ਜਿਹੜਾ ਹੈ, ਉਹ ਸਰਦਾਰ ਪ੍ਰਤਾਪ ਸਿੰਘ ਬਾਜਵਾ ਤੇ ਕੈਪਟਨ ਅਮਰਿੰਦਰ ਸਿੰਘ ਜੀ ਦਾ। ਉਹ ਲੰਚ ਡਿਨਰ ਦੇ ਵਿੱਚ ਲੱਗੇ ਹੋਏ ਨੇ, ਇਹ ਚੋਣਾਂ ਦੇ ਵਿੱਚ ਲੱਗੇ ਹੋਏ ਨੇ। ਇਸ ਕਰਕੇ ਇਹਦਾ ਫੈਸਲਾ ਅੰਤਮ ਨਿਰਣਾ ਪਾਰਟੀ। ਹਾਂ, ਮੈਂ ਇਹ ਟਿੱਪਣੀ ਮਹੱਤਵਪੂਰਨ ਕਰਨਾ ਚਾਹੁੰਦਾ, ਤੁਹਾਡਾ ਸਵਾਲ ਮਹੱਤਵਪੂਰਨ ਹੈ।
2007 ਤੇ 2012 ਵਿੱਚ ਅਗਰ ਪੰਜਾਬ ਕਾਂਗਰਸ ਦੀ ਅਗਵਾਈ ਮੈਂ ਕਰ ਰਿਹਾ ਹੁੰਦਾ ਔਰ ਮੈਨੂੰ ਮੌਕਾ ਦਿੱਤਾ ਜਾਂਦਾ ਤਾਂ ਦੋਨੋਂ ਵਾਰ ਕਾਂਗਰਸ ਪਾਰਟੀ ਦੀ ਹਕੂਮਤ ਪੰਜਾਬ ਦੇ ਵਿੱਚ ਬਣਨੀ ਸੀ। ਅਮਰਿੰਦਰ ਸਿੰਘ ਜੀ ਨੂੰ 3-4 ਮੌਕੇ ਮਿਲ ਚੁੱਕੇ ਹੈ। 2007 ਚ ਅਸੀਂ ਹਾਰ ਚੁੱਕੇ ਹਾਂ, 2012 ਚ ਅਸੀਂ ਹਾਰ ਚੁੱਕੇ ਹਾਂ। ਅਸੀਂ ਕਹਿੰਦੇ ਸੀ ਅਸੀਂ 80 ਬੰਦੇ ਜਿੱਤਾਂਗੇ, ਜਿੱਤੇ ਅਸੀਂ 40। ਪਰ ਮੈਂ ਆਰਗੇਨਾਈਜੇਸ਼ਨ ਦਾ ਜੋ ਮੈਨੂੰ ਪੰਜਾਬ ਦੇ ਲੋਕਾਂ ਦਾ ਪਿਆਰ ਹਮੇਸ਼ਾ ਮਿਲਿਆ, ਮੈਂ ਇਹ ਗੱਲ ਬੜੇ ਦ੍ਰਿੜਤਾ, ਵਿਨਮਰਤਾ ਔਰ ਬਿਲਕੁਲ ਨਿਮਰ ਹੋ ਕੇ ਕਹਿਣਾ ਚਾਹੁੰਦਾ ਕਿ ਇਹਨਾਂ ਦੋਨਾਂ ਮੌਕਿਆਂ ਤੇ ਮੈਂ ਪਾਰਟੀ ਦੀ ਹਕੂਮਤ ਪੰਜਾਬ ਦੇ ਵਿੱਚ ਬਣਾ ਦੇਣੀ ਸੀ ਅਗਰ ਮੈਨੂੰ ਮੌਕਾ ਹੁੰਦਾ ਉਸ ਵੇਲੇ ਪ੍ਰਦੇਸ਼ ਦੀ ਪ੍ਰਧਾਨਗੀ ਦਾ।
ਤੁਹਾਨੂੰ ਲੱਗਦਾ ਹੈਗਾ ਕਿ ਹੁਣ ਤੁਹਾਨੂੰ ਇਹ ਮੌਕਾ ਦੇਣਾ ਚਾਹੀਦਾ ਕਾਂਗਰਸ ਨੂੰ?
ਨਹੀਂ, ਇਹ ਕਾਂਗਰਸ ਦੀ ਹਾਈ ਕਮਾਂਡ, ਮੇਰਾ ਖਿਆਲ ਮੈਂ ਇਦੋਂ ਵੱਡਾ ਮੁੱਦਾ ਉਠਾਇਆ। ਮੈਂ ਮੁੱਖ ਮੰਤਰੀ ਦੇ ਅਹੁਦੇ ਤੋਂ ਵੱਡਾ ਮੁੱਦਾ ਕਸ਼ਮੀਰ ਤੋਂ ਕੰਨਿਆ ਕੁਮਾਰੀ ਤੱਕ ਦੇ ਕਾਂਗਰਸਮੈਨ ਦੀ ਜਿਹੜੀ ਜ਼ਮੀਰ ਹੈ, ਆਤਮਾ ਹੈ ਔਰ ਵਰਕਰ ਦਾ ਜਿਹੜਾ ਪਾਰਟੀ ਪ੍ਰਤੀ ਸਮਰਪਣ ਹੈ ਔਰ ਉਹਦੀ ਜਿਹੜੀ ਕੁਰਬਾਨੀ ਹੈ, ਮੈਂ ਉਹਦੇ ਮੁੱਦਿਆਂ ਨੂੰ ਉਹਦੇ